ਜਲਦ ਹੀ ਬਰਸਾਤ ਦਾ ਮੌਸਮ ਸ਼ੁਰੂ ਹੋਣ ਕਾਰਨ ਜ਼ਿਲ੍ਹਾ Gurdaspur ਤੇ Pathankot 'ਚ 190 ਪਿੰਡਾਂ ਨੂੰ ਹੜ੍ਹ ਦੀ ਦ੍ਰਿਸ਼ਟੀ ਨਾਲ ਸੰਵੇਦਨਸ਼ੀਲ ਐਲਾਨ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ 131 ਪਿੰਡ ਜ਼ਿਲ੍ਹਾ Gurdaspur ਤੇ 59 ਪਿੰਡ Pathankot ਜ਼ਿਲ੍ਹੇ ਨਾਲ ਸੰਬੰਧਿਤ ਹਨ। ਹੜ੍ਹ ਤੋਂ ਬਚਣ ਲਈ ਦੋਵਾਂ ਜ਼ਿਲ੍ਹਿਆਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਜ਼ਰੂਰਤ ਅਨੁਸਾਰ ਪ੍ਰਬੰਧ ਕੀਤੇ ਹਨ। ਅੱਜ ਤੋਂ ਇਹਨਾਂ ਦੋਵਾਂ ਜ਼ਿਲ੍ਹਿਆਂ ਵਿੱਚ ਹੜ੍ਹ ਕੰਟਰੋਲ ਰੂਮ ਬੂਥ ਵੀ ਸ਼ੁਰੂ ਕੀਤੇ ਗਏ ਹਨ, ਜੋ ਕਿ ਦਿਨ ਰਾਤ ਕੰਮ ਕਰਨਗੇ। ਰਾਵੀ ਤੇ ਬਿਆਸ ਦਰਿਆ ਇਹਨਾਂ ਦੋਵਾਂ ਸਰਹੱਦੀ ਜ਼ਿਲ੍ਹਿਆਂ Gurdaspur ਤੇ Pathankot ਵਿੱਚੋਂ ਲੰਘਦੇ ਹਨ। ਇਸ ਤੋਂ ਇਲਾਵਾ ਕੁਝ ਸਹਾਇਕ ਨਦੀਆਂ ਤੇ ਬਰਸਾਤੀ ਨਾਲੇ ਵੀ ਇਹਨਾਂ ਜ਼ਿਲ੍ਹਿਆਂ 'ਚ ਹੀ ਪੈਂਦੇ ਹਨ ਅਤੇ ਮਾਨਸੂਨ ਦੇ ਦਿਨਾਂ 'ਚ ਇਹਨਾਂ ਦੋਵਾਂ ਨਦੀਆਂ ਵਿੱਚ ਆਮ ਤੌਰ 'ਤੇ ਹੜ੍ਹ ਆ ਜਾਂਦੇ ਹਨ, ਜਿਸ ਤੋਂ ਬਚਣ ਲਈ ਦੋਵਾਂ ਜ਼ਿਲ੍ਹਿਆਂ ਦੇ ਲੋਕਾਂ ਦੀ ਜਾਨ ਅਤੇ ਮਾਲ ਦੀ ਸੁਰੱਖਿਆ ਲਈ ਹੜ੍ਹ ਵਿਰੋਧੀ ਪ੍ਰਬੰਧ ਕੀਤੇ ਜਾਂਦੇ ਹਨ। Gurdaspur ਦੇ ਡਿਪਟੀ ਕਮਿਸ਼ਨਰ ਡਾਕਟਰ ਅਮਿਤ ਕੁਮਾਰ ਅਨੁਸਾਰ ਉਪਮੰਡਲ ਪੱਧਰ 'ਤੇ ਸਥਾਪਿਤ ਕੀਤੇ ਗਏ ਕੰਟਰੋਲ ਰੂਮ ਵਿੱਚ ਉਚਿਤ ਮਾਤਰਾ ਵਿੱਚ ਬੇੜੀਆਂ, ਲਾਈਫ ਜੈਕਟਾਂ, ਚੱਪੂ ਅਤੇ ਟੈਂਟ ਭੇਜੇ ਗਏ ਹਨ, ਜਦਕਿ ਉਚਿਤ ਸਥਾਨਾਂ 'ਤੇ ਮੋਟਰਬੋਟ ਅਤੇ ਚਾਲਕ ਤਾਇਨਾਤ ਕੀਤੇ ਗਏ ਹਨ। Gurdaspur 'ਚ 5, ਬਟਾਲਾ 'ਚ 3 ਅਤੇ ਡੇਰਾ ਬਾਬਾ ਨਾਨਕ ਵਿੱਚ 9 ਬੇੜੀ ਚਾਲਕ ਤਾਇਨਾਤ ਕੀਤੇ ਗਏ ਹਨ। ਇਸੇ ਤਰ੍ਹਾਂ Pathankot ਵਿੱਚ 3 ਬੇੜੀ ਚਾਲਕ ਤਾਇਨਾਤ ਕੀਤੇ ਗਏ ਹਨ।
ਜਿਹੜੇ ਹੜ੍ਹ ਹੈਗੇ, ਇਹਦੇ ਲਈ ਜੋ ਹੈ ਪ੍ਰਬੰਧ ਆਪਾਂ ਨੇ ਇਹ ਕੀਤਾ ਕਿ ਸਭ ਤੋਂ ਪਹਿਲੇ ਤੋਂ ਇੱਕ ਦੋ ਤਿੰਨ ਜੋ ਨੰਬਰ ਹੈਗੇ, ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ। ਉਹ ਨੰਬਰ ਤੁਸੀਂ ਲੈ ਸਕਦੇ ਹੋ, ਲੈਂਡਲਾਈਨ ਨੰਬਰਸ ਹੈਗੇ, ਮੋਬਾਈਲ ਔਰ ਨੰਬਰ ਵੀ ਜੋ ਹੈ ਐਕਸੀਅਨਸ ਵਗੈਰਾ ਦੇ, ਚਾਹੇ ਆਪਣੇ ਅਫਸਰ ਦਾ ਸਾਰਾ ਜੋ ਹੈ ਖੁੱਲ੍ਹਾ ਰਹੂਗਾ। ਔਰ ਬਈ ਜਿੰਨੇ ਵੀ ਅਫਸਰਸ ਹੈਗੇ, ਉਹਨਾਂ ਨੂੰ ਕਿਹਾ ਹੈ ਕਿ ਜੋ ਹੈ ਬਿਨਾਂ ਪ੍ਰਵਾਨਗੀ ਜੋ ਹੈ ਜ਼ਿਲ੍ਹਾ ਨਾ ਛੱਡਣ। ਉਹਦੇ ਇਲਾਵਾ ਜੋ ਹੈ ਆਪਣੀ ਇਵੈਕੂਏਸ਼ਨ ਸੈਂਟਰਸ ਆਪਾਂ ਨੇ ਜੋ ਹੈ ਗੁਰਦੁਆਰਾ, ਮੰਦਿਰ, marriage palaces, school, colleges, building ਵਗੈਰਾ ਆਇਡੈਂਟੀਫਾਈ ਕੀਤੇ ਹੈ, ਜਿੱਥੇ ਜੋ ਹੈ ਕਿ ਇਵੈਕੂਏਸ਼ਨ ਕਰਾਉਣਾ ਪਏ ਤਾਂ ਜੋ ਹੈ ਲੋਕਾਂ ਨੂੰ ਉੱਥੇ ਰੱਖ ਸਕੀਏ। ਇਸਕੇ ਜੋ ਹੈ ਪਸ਼ੂਆਂ ਵਾਸਤੇ ਵੀ ਜੋ ਹੈ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਹੈ। ਪਸ਼ੂਆਂ ਵਾਸਤੇ ਚਾਰੇ ਲਈ ਪ੍ਰਬੰਧ ਕੀਤਾ ਗਿਆ ਹੈ ਕਿ ਕਿੱਥੇ ਕਿੱਥੇ ਖਾਣ ਪੀਣ ਦਾ ਵਿਵਸਥਾ ਕੀਤਾ ਗਿਆ ਹੈ। ਪੈਟਰੋਲ ਦੀ ਜੋ ਹੈਗੀ, ਪੈਟਰੋਲ ਡੀਜ਼ਲ ਵੀ ਜੋ ਹੈ ਸਾਰੇ ਜੋ ਹੈ ਡੀਲਰਾਂ ਨੂੰ ਕਿਹਾ ਗਿਆ ਹੈ ਕਿ ਰਾਖੀ ਕਰਕੇ ਰੱਖਣ। ਇਹ ਸਰਟਨ ਪਰਸੈਂਟੇਜ ਜੋ ਹੈਗਾ, ਉਹਨਾਂ ਨੂੰ ਜੋ ਕਿਹਾ ਗਿਆ ਕਿ ਇੰਨੇ ਜੋ ਹੈ ਤੁਸੀਂ ਮੇਨਟੇਨ ਕਰਕੇ ਰੱਖੋਗੇ। ਔਰ ਇਸੀ ਤਰ੍ਹਾਂ ਸੇ ਬਹੁਤ ਸਾਰੇ ਪ੍ਰਬੰਧ ਹੈਗੇ। ਆਰਮੀ ਨਾਲ ਕੋਆਰਡੀਨੇਟ ਕੀਤਾ ਗਿਆ ਹੈ, BSF ਨਾਲ ਕੀਤਾ ਗਿਆ ਹੈ, ਸਾਰੇ ਜਿੰਨੀ ਏਜੰਸੀਆਂ ਹੈਗੀ ਪੂਰੇ ਜ਼ਿਲ੍ਹੇ ਦੇ ਵਿੱਚ। Gurdaspur ਹੈਗਾ ਹੜ੍ਹ ਦੇ ਹਮੇਸ਼ਾ ਤੁਹਾਨੂੰ ਪਤਾ ਹੈ ਕਿ ਇੱਥੇ ਹੜ੍ਹ ਆਉਂਦੀ ਹੈ ਔਰ ਫਿਰ ਵੀ ਜੋ ਹੈ ਪ੍ਰਸ਼ਾਸਨ ਜੋ ਹੈ ਹਮੇਸ਼ਾ ਚੁਸਤ ਦਰੁਸਤ ਰਹਿੰਦਾ ਹੈ। ਔਰ ਇਹਦੇ ਵਿੱਚ ਲੋਕਾਂ ਨੂੰ ਜੋ ਹੈ ਮੈਂ ਦੇਖਿਆ, ਪਿੱਛੇ ਜੋ ਹਿਸਟਰੀ ਦੇਖੀ ਹੈ ਕਿ ਲੋਕਾਂ ਦਾ ਵੀ ਸਹਿਯੋਗ ਬਹੁਤ ਹੁੰਦਾ ਹੈ ਅਤੇ ਪ੍ਰਸ਼ਾਸਨ ਵੀ ਤੁਰੰਤ ਕੰਮ ਕਾਰਵਾਈ ਕਰਦਾ ਹੈ।
ਬਹੁਤ ਵਧੀਆ ਪ੍ਰਬੰਧ ਆ, ਸਰਕਾਰ ਨੇ ਜੋ ਸਾਡੇ ਵਾਸਤੇ ਕੀਤਾ ਬਹੁਤ ਹੀ ਵਧੀਆ ਕਰ ਰਹੇ ਆ, ਬਹੁਤ ਹੀ ਵਧੀਆ ਚੱਲ ਰਿਹਾ ਵਾ। ਇਹ 35 ਪਿੰਡ ਆਉਂਦੇ ਆ ਜੀ, 135 ਪਿੰਡ ਆਉਂਦੇ ਆ ਜੀ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਰਕਾਰ ਨੇ ਪ੍ਰਬੰਧ ਕੀਤੇ, ਉਪਰਾਲੇ ਵਧੀਆ ਕੀਤੇ ਨੇ। ਹਾਂਜੀ, ਸਰਕਾਰ ਵੱਲੋਂ ਬਹੁਤ ਵਧੀਆ ਕੰਟਰੋਲ ਰੂਮ ਖੋਲ੍ਹੇ ਗਏ ਨੇ ਇਹ ਤੇ ਵਧੀਆ Gurdaspur ਦੇ ਜਿਹੜੇ ਹਲਕੇ ਦੇ ਪਿੰਡ ਆ ਬਹੁਤ ਹੀ ਵਧੀਆ ਚੱਲ ਰਹੇ ਨੇ। ਹਰ ਸਾਲ ਪ੍ਰਬੰਧ ਹੋ ਰਹੇ, ਪਰ ਆਹ ਸਰਕਾਰ ਨੇ ਤਾਂ ਬਹੁਤ ਹੀ ਵਧੀਆ ਪ੍ਰਬੰਧ ਕਰਕੇ ਦਿੱਤਾ।
Gurdaspur ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।